ਫਿਲੌਰ ਵਿੱਚ ਚੋਰਾਂ ਦੇ ਹੌਸਲੇ ਫਿਰ ਤੋਂ ਹੋਏ ਬੁਲੰਦ, ਇੱਕ ਘਰ ਦੇ ਜ਼ਿੰਦਰੇ ਤੋੜ ਕੇ ਲੱਖਾਂ ਦੀ ਕੀਤੀ ਚੋਰੀ। ਫਿਲੌਰ ਨੂਰ ਮਹਿਲ ਰੋਡ ਗੁਰੂਦਵਾਰਾ ਬੌਲੀ ਸਾਹਿਬ ਦੇ ਨਜ਼ਦੀਕ ਇੱਕ ਘਰ ਵਿੱਚੋਂ ਲੱਖਾਂ ਰੁਪਏ ਦੀ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੀ ਮਾਲਕਣ ਬੀਬੀ ਪਰਮਿੰਦਰ ਕੌਰ ਨੇ ਦੱਸਿਆ ਕਿ ਉਹ ਰਿਸ਼ਤੇਦਾਰੀ 'ਚ ਕਿਸੇ ਪ੍ਰੋਗਰਾਮ ਤੇ ਗਏ ਹੋਏ ਸਨ ਕਿ ਰਾਤ ਨੂੰ ਚੋਰਾਂ ਵੱਲੋਂ ਉਹਨਾਂ ਦੇ ਘਰ ਜ਼ਿੰਦਰੇ ਤੋੜ ਕੇ ਘਰ ਵਿੱਚ ਰੱਖੇ ਹੋਏ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ, ਅਸੀਂ ਘਰ ਬਣਾਉਣ ਵਾਸਤੇ ਜਗ੍ਹਾ ਖਰੀਦੀ ਸੀ, ਉਸ ਜਗ੍ਹਾ ਦੀ ਰਜਿਸਟਰੀ ਕਰਵਾਉਣ ਲਈ ਇਹ ਪੈਸੇ ਰੱਖੇ ਹੋਏ ਸਨ। ਉਹਨਾਂ ਕਿਹਾ, ਜਦੋਂ ਅਸੀਂ ਪ੍ਰੋਗਰਾਮ ਤੋਂ ਘਰ ਵਾਪਸ ਆਏ ਤਾਂ ਘਰ ਦੇ ਜ਼ਿੰਦਰੇ ਟੁੱਟੇ ਹੋਏ ਸਨ ਅਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਅਤੇ ਘਰ ਵਿੱਚ ਰੱਖੇ ਹੋਏ ਪੈਸੇ ਗਾਇਬ ਸਨ ਅਤੇ ਬਾਕੀ ਹੁਣ ਹੌਲੀ-ਹੌਲੀ ਦੇਖਦੇ ਹਾਂ ਕਿ ਚੋਰ ਹੋਰ ਕੀ ਕੀ ਲੈ ਗਏ। ਉਹਨਾਂ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਪੈਸੇ ਦਿਵਾਏ ਜਾਣ। ਇਸ ਸਬੰਧੀ ਉਹਨਾਂ ਥਾਣਾ ਫਿਲੌਰ ਵਿਖੇ ਸੂਚਨਾ ਦੇ ਦਿੱਤੀ ਹੈ। ਮੌਕੇ ਤੇ ਏਐਸਆਈ ਜਸਵਿੰਦਰ ਸਿੰਘ ਪਹੁੰਚੇ, ਜਿਨ੍ਹਾਂ ਵੱਲੋਂ ਮੌਕਾ ਦੇਖ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਕੌਰ ਹੈ।
ਕੀ ਮਾਮਲਾ? ਕਹਿੰਦੇ ਪਤਾ ਲੱਗਾ ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਚੋਰੀ ਹੋਈ।
ਹਾਂਜੀ, ਮੈਂ ਕੱਲ੍ਹ ਸਾਡੇ ਨਾ ਰਿਸ਼ਤੇਦਾਰੀ ਦੇ ਵਿੱਚ ਗੁੜੀਆ ਦਾ ਬਰਥਡੇ ਸੀਗਾ, ਮੈਂ ਉੱਥੇ ਗਈ ਸੀਗੀ ਅਤੇ ਪੈਸੇ ਲਿਆ ਕੇ ਰੱਖੇ ਸੀ ਘਰੇ। ਅਸੀਂ ਥਾਂ ਲੈਣਾ ਸੀਗਾ, ਘਰ ਵੇਚਿਆ ਸੀਗਾ, ਨਵਾਂ ਥਾਂ ਲੈਣਾ ਸੀਗਾ ਅਤੇ ਉਹ ਦੇਖਿਆ ਸੀ, ਸਾਰਾ ਕੁਛ ਹੋਇਆ ਸੀ।
ਅੱਛਾ,
ਅੱਜ ਪੇਮੈਂਟ ਕਰਨੀ ਸੀ ਵੀ ਸਾਰਾ ਕੁਛ ਉੱਧਰ ਕਰਨਾ ਸੀਗਾ ਅਤੇ ਰਾਤੀ ਚੋਰੀ ਹੋ ਗਈ।
ਰਾਤੀ ਹੋਈ ਚੋਰੀ?
ਹਾਂਜੀ, ਰਾਤੀ ਚੋਰੀ ਹੋਈ ਆ। ਪੌਣੇ ਨੁਕਸਾਨ ਸਾਢੇ ਚਾਰ ਲੱਖ ਰੁਪਈਆ ਸੀਗਾ ਜੀ, ਸਾਢੇ ਚਾਰ ਲੱਖ ਰੁਪਈਆ ਨਿਕਲ ਗਿਆ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਜਿਹੜਾ ਜਾਣੀ ਕਿ ਕੈਸ਼ ਤੁਹਾਡੇ ਕੋਲ ਸਾਢੇ ਚਾਰ ਲੱਖ ਸੀ, ਉਸ ਤੋਂ ਇਲਾਵਾ ਹੋਰ ਕੀ ਚੋਰੀ ਹੈ?
ਹਾਂਜੀ। ਉਸ ਤੋਂ ਇਲਾਵਾ ਅਸੀਂ ਅਜੇ ਕੁਛ ਨਹੀਂ ਦੇਖਿਆ ਹੈਗਾ।
ਅੱਛਾ ਜੀ।
ਹਾਂਜੀ, ਉਹਨਾਂ ਦਾ ਹੀ ਖਲਾਰਾ ਪਿਆ ਜਿਹੜਾ ਪਿਆ ਆ, ਅਸੀਂ ਕੋਈ ਛੇੜਿਆ ਤੱਕ ਨਹੀਂ ਕੁਛ ਵੀ।
ਤੇ ਜਿੱਦਾਂ ਰਾਤੀ ਚੋਰੀ ਹੋਈ ਹੈ, ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ।
ਦੇਖ ਕੇ ਮੌਕਾ ਉਹ?
ਹਾਂਜੀ, ਮੌਕਾ ਦੇਖ ਕੇ ਗਏ ਆ ਜੀ।
ਅੱਛਾ ਜੀ।
ਹਾਂਜੀ, ਪਰ ਉਸ ਤੋਂ ਮੁੜ ਕੇ ਬਾਅਦ ਵਿੱਚ ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ ਗੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਹੈ ਜੀ, ਮੈਂ ਕਹਿੰਦੀ ਜਿਹੜੇ ਮੇਰੇ ਗਏ ਮੈਨੂੰ ਉਹੀ ਵਾਪਸ ਮਿਲ ਜਾਣ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਅੱਛਾ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।